ਹਾਂਜੀ ਸਰ, ਕੀ ਜੇ ਮਾਮਲਾ ਜਿਹੜਾ ਇੱਕ ਲੜਕਾ ਤੇ ਲੜਕੀ ਵੱਲੋਂ ਜਿਹੜੀ ਲੁੱਟ ਖੋਹ ਕੀਤੀ ਜਾਂਦੀ ਸੀ?
ਇਹ ਸਾਡੇ ਕੋਲ ਇੱਕ ਕੰਪਲੇਨ ਆਈ ਹੈ ਜੀ। ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ, ਉਹਨੇ ਕੰਪਲੇਨ ਦਿੱਤੀ ਕਿ ਪੰਦਰਾਂ ਤਰੀਕ ਨੂੰ ਰਣਜੀਤ ਐਵਨਿਊ ਦੇ ਏਰੀਏ ਵਿੱਚ ਜਾ ਰਿਹਾ ਸੀਗਾ, ਜਿੱਥੋਂ ਉਹਨੇ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ, ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹਸਪੀਟਲ ਉਹਨੂੰ ਰੋਕਣ ਲਈ ਗਿਆ। ਉੱਥੇ ਉਹਦਾ ਹਸਬੈਂਡ ਲੜਕੀ ਦਾ, ਜੋ ਜਿਸਦਾ ਨਾਮ ਮਨਪ੍ਰੀਤ ਹੈ, ਉਹਨੇ ਉਹਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲ ਕੁਝ ਨਗਦੀ ਪਲੱਸ ਉਹਦੀ ਚੇਨ ਲਵਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜਿਹੜਾ ਇਹ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਤੂੰ ਸ਼ਿਕਾਇਤ ਕੀਤੀ ਤੇ ਤੇਰੇ ਤਾਂ ਪਰ ਰੇਪ ਦਾ ਪਰਚਾ ਪਾਵਾਂਗੇ। ਇਹਦੇ ਵਿੱਚ ਲੜਕੀ ਦਾ ਨਾਮ ਪ੍ਰਭਜੋਤ, ਲੜਕੇ ਦਾ ਨਾਮ ਉਹਦਾ ਹਸਬੈਂਡ ਹੈ ਮਨਪ੍ਰੀਤ ਹੈ। ਦੋਨੋਂ ਜਿਹੜੇ ਹੈਗੇ ਨੇ ਸੁਲਤਾਨਵਿੰਡ ਏਰੀਏ ਦੇ ਰਹਿਣ ਵਾਲੇ ਆ। ਤਾਂ ਪਹਿਲਾਂ ਵੀ ਸਾਨੂੰ ਕ- ਪਤਾ ਲੱਗਾ ਕਾਫੀ ਇਹਨਾਂ ਨੇ ਵਾਰਦਾਤ ਇਸ ਤਰ੍ਹਾਂ ਇਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲਾਈਨ 'ਤੇ ਅਤੇ ਰਣਜੀਤ ਐਵਨਿਊ ਦੇ ਏਰੀਏ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ, ਉਹਦੇ ਬੰਦੇ ਦੇ ਨਾਲ ਬੈਠ ਜਾਂਦੀ ਹੈਗੀ ਆ, ਉਹਦਾ ਹਸਬੈਂਡ ਰੋਕ ਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜੀ। ਇਹ ਕੁੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਸੁਲਤਾਨਵਿੰਡ ਥਾਣੇ 'ਚ ਦਰਜ ਕਰਵਾਇਆ ਗਿਆ ਵਾ, ਜੋ ਕਿ ਕਾਫੀ ਆਪਸ 'ਚ ਮਿਲ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਦੇ ਨੇ।
ਕੋਈ ਤਫਤੀਸ਼ ਦੌਰਾਨ ਕੋਈ ਹੋਰ ਵੀ ਮਾਮਲੇ ਸਾਹਮਣੇ ਆਏ ਨੇ ਜੀ, ਜਿਹਦੇ ਵਿੱਚ ਇਹਨਾਂ ਨੇ ਕੋਈ ਪਹਿਲਾਂ ਵੀ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ, ਲੁੱਟ ਦਾ ਸ਼ਿਕਾਰ ਬਣਾਇਆ?
ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠੱਗੀਆਂ ਮਾਰੀਆਂ, ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਇਹ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ। ਇਸ ਵਾਰੀ ਇੱਕ ਲ- ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਵਾ, ਉਹਨੇ ਸਾਨੂੰ ਕੰਪਲੇਨ ਦਿੱਤੀ ਕਿ ਉਹਦੀ ਚੇਨ ਅਤੇ ਲੋਕਟ ਸੀਗਾ ਜੋ ਇਹਨੇ ਲਵਾਇਆ ਵਾ।
ਸਰ, ਪਤੀ ਪਤਨੀ ਹੈਗੇ ਸੀ ਦੋਨੋਂ?
ਪਤੀ ਪਤਨੀ ਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਅਜਿਹੇ ਮਾਹੌਲ ਦੇ ਵਿੱਚ ਕੀ ਪ੍ਰੋਟੈਕਸ਼ਨ ਲੈਣੀ ਚਾਹੀਦੀ, ਪ੍ਰੀਕੌਸ਼ਨ ਲੈਣੀ ਚਾਹੀਦੀ?
ਬਸ ਐਸੇ ਤਰੀਕੇ ਦੇ ਨਾਲ ਜਿਵੇਂ ਇਹ ਵਿਅਕਤੀ ਨੇ ਸਾਨੂੰ ਕੰਪਲੇਨ ਦਿੱਤੀ, ਜੇ ਤੁਹਾਡੇ ਨਾਲ ਤੁਹਾਨੂੰ ਲੱਗਦਾ ਇਹੋ ਜਿਹੀ ਕੋਈ ਗੱਲ ਜਾਂ ਤੁਹਾਡੇ ਏਰੀਏ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ, ਸਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਏ, ਕਿਉਂਕਿ ਇਸ ਤੋਂ ਹੀ ਹੁਣ ਸਾਡੇ ਕੋਲ ਇੱਕੋ ਕੰਪਲੇਨ ਆਈ ਹੈ। ਇਸੇ ਤਰੀਕੇ ਦੀ ਜਦੋਂ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਨੂੰ ਪਤਾ ਲੱਗਿਆ ਇਹਨੇ ਦਸ ਬਾਰਾਂ ਇਹੋ ਜਿਹੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੀ ਹੈ।
ਸਰ।
ਅਣਜਾਣ ਵਿਅਕਤੀ ਨੂੰ ਲਿਫਟ ਦੇਣ ਦੇ ਮਾਮਲੇ 'ਚ ਕੀ ਕਹਿਣਾ ਚਾਹੋਗੇ?
ਅਣਜਾਣ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਕਿਸੇ ਨੂੰ ਬਿਨਾਂ ਜਾਣੇ ਪਛਾਣੇ ਤੁਸੀਂ ਲਿਫਟ ਨਾ ਦਿਓ।